ਹਰ ਪਲ ਚੁਣੌਤੀ ਹੈ, ਧਰਮਿੰਦਰ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਹੀ ਕਿਉਂ ਇਹ ਗੱਲ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਤੇ ਟੀਵੀ ਐਨਆਰਆਈ, ਮੈਂ ਹਾਂ ਤੁਹਾਡੇ ਨਾਲ ਨੂਰ ਬਚੋ। ਸੋ ਲੈ ਕੇ ਹਾਜ਼ਰ ਹਾਂ ਜੀ ਐਂਟਰਟੇਨਮੈਂਟ ਦੇ ਨਾਲ ਜੁੜੀ ਖਾਸ ਅਪਡੇਟ। ਬਾਲੀਵੁੱਡ ਦੇ ਹੀ ਮੈਨ ਧਰਮਿੰਦਰ, ਜਿਨ੍ਹਾਂ ਨੂੰ ਅਸੀਂ ਸਭ ਚੰਗੀ ਤਰ੍ਹਾਂ ਜਾਣਦੇ ਹਾਂ, 99 ਸਾਲ ਦੀ ਉਮਰ ਦੇ ਵਿੱਚ ਵੀ ਉਹ ਇੰਨੇ ਫਿੱਟ ਪਏ ਨੇ ਤੇ ਯੰਗ ਲੱਗਦੇ ਨੇ ਤੇ ਹਜੇ ਵੀ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਨੇ। ਲੰਬੇ ਸਮੇਂ ਤੱਕ ਇੰਡਸਟਰੀ ਦੇ ਵਿੱਚ ਸਰਗਰਮ ਰਹੇ, ਅੱਜ ਵੀ ਉਹਨਾਂ ਨੂੰ ਚਾਹਣ ਵਾਲੇ ਉਹਨਾਂ ਦੀ ਫਿਲਮਾਂ ਦੇਖਣ ਲਈ ਉਹਨਾਂ ਦਾ ਇੰਤਜ਼ਾਰ ਕਰਦੇ ਨੇ। ਧਰਮਿੰਦਰ ਆਪਣੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਸਾਂਝੀਆਂ ਕਰਕੇ ਆਪਣੇ ਦਿਲ ਦੇ ਜਜ਼ਬਾਤ ਲਗਾਤਾਰ ਆਪਣੇ ਫੈਨਸ ਨੂੰ ਸਾਂਝੀਆਂ ਕਰਦੇ ਰਹਿੰਦੇ ਨੇ। ਕਦੇ ਉਹਨਾਂ ਦੀ ਪੋਸਟ ਦੇ ਨਾਲ ਚਿੰਤਾ ਵੱਧ ਜਾਂਦੀ ਹੈ, ਕਦੇ ਉਹਨਾਂ ਦੇ ਫੈਨਸ ਉਹਨਾਂ ਦੀ ਪੋਸਟ ਦੇਖ ਕੇ ਖੁਸ਼ ਹੁੰਦੇ ਨੇ। ਪਿੱਛੇ ਜੇ ਇੱਕ ਪੋਸਟ ਉਹਨਾਂ ਨੇ ਵਾਇਰਲ ਹੋਈ ਸੀ ਜਿੱਥੇ ਉਹਨਾਂ ਨੇ ਅੱਖ ਤੇ ਪੱਟੀ ਬੰਨੀ ਹੋਈ ਸੀ, ਤਾਂ ਇੰਜ ਲੱਗਦਾ ਸੀ ਕਿ ਧਰਮਿੰਦਰ ਦੇ ਸ਼ਾਇਦ ਸੱਟ ਵੱਜੀ ਹੈ ਜਾਂ ਉਹਨਾਂ ਦਾ ਕੋਈ ਇਲਾਜ ਚੱਲ ਰਿਹਾ। ਤਾਂ ਹਾਲ ਹੀ ਦੀ ਘੜੀ ਵੀ ਇੱਕ ਪੋਸਟ ਸੋਸ਼ਲ ਮੀਡੀਆ ਤੇ ਹੋਰ ਵਾਇਰਲ ਹੋ ਰਹੀ, ਜਿੱਥੇ ਧਰਮਿੰਦਰ ਕਿਸੇ ਸ਼ੂਟਿੰਗ ਦੌਰਾਨ ਸ਼ਾਇਦ ਬੈਠੇ ਹੋਏ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਕੁਝ ਗੱਲਾਂ ਇਸ ਪੋਸਟ ਦੇ ਵਿੱਚ ਲਿਖੀਆਂ ਨੇ, ਜਿਸ ਨੂੰ ਸੋਚ ਕੇ ਫੈਨਸ ਵੀ ਹੈਰਾਨ ਹੋ ਰਹੇ ਨੇ ਤੇ ਵੱਖੋ ਵੱਖਰੀਆਂ ਟਿੱਪਣੀਆਂ ਵੀ ਕਰ ਰਹੇ ਨੇ। ਚੁਣੌਤੀ ਦੀ ਗੱਲ ਇੱਥੇ ਧਰਮਿੰਦਰ ਨੇ ਕਹੀ, ਉਹਨਾਂ ਨੂੰ ਕਿਹੜੀਆਂ ਚੁਣੌਤੀਆਂ ਆ ਰਹੀਆਂ ਨੇ, ਕਿਹੜੀ ਗੱਲ ਉਹਨਾਂ ਨੇ ਪੋਸਟ ਦੇ ਵਿੱਚ ਕਹੀ, ਆਓ ਆਪਾਂ ਇਹ ਪੋਸਟ ਵੇਖਦੇ ਹਾਂ। ਹਿੰਦੀ ਸਿਨੇਮਾ ਦੇ ਹੀ ਮੈਨ ਧਰਮਿੰਦਰ ਸੋਸ਼ਲ ਮੀਡੀਆ ਤੇ ਬਹੁਤ ਸਰਗਰਮ ਨੇ। ਬਾਲੀਵੁੱਡ ਅਦਾਕਾਰ ਧਰਮਿੰਦਰ 99 ਸਾਲ ਦੇ ਹੋ ਗਏ ਨੇ। ਉਹ ਅਕਸਰ ਪੋਸਟਾਂ ਰਾਹੀਂ ਆਪਣੇ ਦਿਲ ਦੀ ਹਾਲਤ ਪ੍ਰਗਟ ਕਰਦੇ ਰਹਿੰਦੇ ਨੇ। ਹਾਲ ਹੀ ਦੇ ਵਿੱਚ ਅਦਾਕਾਰ ਨੇ ਇੱਕ ਪੋਸਟ ਸਾਂਝੀ ਕੀਤੀ ਹੈ ਜੋ ਕਿ ਚੁਣੌਤੀ ਬਾਰੇ ਹੈ। ਇਸ ਪੋਸਟ ਨੂੰ ਵੇਖਣ ਤੋਂ ਬਾਅਦ ਉਹਨਾਂ ਦੇ ਪਿਆਰੇ ਪੁੱਤਰ ਬੌਬੀ ਦਿਓਲ ਨੇ ਵੀ ਟਿੱਪਣੀ ਕੀਤੀ ਹੈ। ਧਰਮਿੰਦਰ ਸਿਨੇਮਾ ਦੇ ਸਭ ਤੋਂ ਮਹਿੰਗੇ ਅਦਾਕਾਰਾਂ ਵਿੱਚੋਂ ਇੱਕ ਨੇ, ਕਿਸੇ ਜਾਣ ਪਛਾਣ ਦੀ ਉਹਨਾਂ ਨੂੰ ਲੋੜ ਨਹੀਂ ਹੈ। ਉਹਨਾਂ ਨੇ ਸ਼ੋਲੇ ਫਿਲਮ ਦੇ ਵੀਰੂ, ਆਂਖੇਂ ਦੇ ਸੁਨੀਲ ਅਤੇ ਕਈ ਸੁਪਰ ਹਿੱਟ ਬਲਾਕਬਸਟਰ ਫਿਲਮਾਂ ਦੇ ਵਿੱਚ ਆਪਣੇ ਕਿਰਦਾਰਾਂ ਦੇ ਨਾਲ ਵੱਡੇ ਪੱਧਰ ਤੇ ਹਲਚਲ ਮਚਾ ਦਿੱਤੀ ਸੀ। ਸਾਲਾਂ ਤੱਕ ਇੰਡਸਟਰੀ ਤੇ ਰਾਜ ਕਰਨ ਤੋਂ ਬਾਅਦ ਉਹ ਅੱਜ ਵੀ ਸਿਨੇਮਾ ਦੇ ਵਿੱਚ ਸਰਗਰਮ ਹੈ। ਧਰਮਿੰਦਰ ਨਾ ਸਿਰਫ ਫਿਲਮ ਇੰਡਸਟਰੀ ਵਿੱਚ ਸਰਗਰਮ ਨੇ, ਬਲਕਿ ਉਹ ਸੋਸ਼ਲ ਮੀਡੀਆ ਤੇ ਵੀ ਕਾਫੀ ਐਕਟਿਵ ਰਹਿੰਦੇ ਨੇ। ਉਹ ਅਕਸਰ ਇੰਟਰਨੈਟ ਤੇ ਆਪਣੀਆਂ ਪੋਸਟਾਂ ਦੇ ਰਾਹੀਂ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਦੇ ਰਹਿੰਦੇ ਨੇ। ਤਾਂ ਹਾਲ ਹੀ ਦੇ ਵਿੱਚ ਇੱਕ ਜੋ ਪੋਸਟ ਹੈ, ਉਸ ਪੋਸਟ ਨੇ ਲੋਕਾਂ ਦਾ ਧਿਆਨ ਧਰਮਿੰਦਰ ਵੱਲ ਖਿੱਚਿਆ ਹੈ। ਤਾਂ ਕੀ ਪੋਸਟ ਹੈ, ਇਹ ਦੇਖਦੇ ਹਾਂ। 13 ਅਪ੍ਰੈਲ 2025 ਨੂੰ ਧਰਮਿੰਦਰ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਇੱਕ ਪੋਸਟ ਸਾਂਝੀ ਕੀਤੀ। ਤਸਵੀਰ ਦੇ ਵਿੱਚ ਅਦਾਕਾਰ ਕੋਟ ਪੈਂਟ ਅਤੇ ਬੂਟ ਪਹਿਨੇ ਕੁਰਸੀ ਤੇ ਬੈਠੇ ਸੀ। ਪਿਛੋਕੜ ਵਿੱਚ ਇੱਕ ਵੀਲਚੇਅਰ ਆਦਿ ਦਿਖਾਈ ਦਿੱਤੀ ਸੀ। ਜੇਕਰ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਅਜਿਹਾ ਲੱਗਦਾ ਹੈ ਕਿ ਕਿਸੇ ਫਿਲਮ ਦੇ ਸੈੱਟ ਦੀ ਹੈ ਇਹ। ਪਰ ਅਸੀਂ ਇਹ ਦਾਅਵਾ ਨਹੀਂ ਕਰ ਸਕਦੇ ਕਿ ਇਹ ਪੋਸਟ ਨੂੰ ਸਾਂਝਾ ਕਰਦੇ ਹੋਏ ਧਰਮਿੰਦਰ ਨੇ ਕੈਪਸ਼ਨ ਵਿੱਚ ਲਿਖਿਆ, "ਕੀ ਹੋਇਆ? ਤੁਸੀਂ ਕੀ ਸੋਚ ਰਹੇ ਹੋ? ਹਰ ਪਲ ਵਿੱਚ ਚੁਣੌਤੀ ਹੈ। ਧਰਮ, ਤੁਸੀਂ ਮਜ਼ਬੂਤ ਹੋ, ਤੁਹਾਡੇ ਕੋਲ ਅਜੇ ਵੀ ਚੁਣੌਤੀ ਦਾ ਸਾਹਮਣਾ ਕਰਨ ਦੀ ਤਾਕਤ ਹੈ।" ਧਰਮਿੰਦਰ ਦੀ ਇਸ ਪੋਸਟ ਤੇ ਪ੍ਰਸ਼ੰਸਕ ਲਗਾਤਾਰ ਟਿੱਪਣੀਆਂ ਕਰ ਰਹੇ ਨੇ ਤੇ ਆਪਣਾ ਪਿਆਰ ਵਧਾ ਰਹੇ ਨੇ। ਅਦਾਕਾਰ ਦੀ ਪੋਸਟ ਤੇ ਪੁੱਤਰ ਬੌਬੀ ਦਿਓਲ ਨੇ ਟਿੱਪਣੀਆਂ ਕੀਤੀਆਂ। ਉਹਨਾਂ ਨੇ ਹਾਰਟ ਵਾਲੇ ਇਮੋਜੀ ਸ਼ੇਅਰ ਕੀਤੇ। ਈਸ਼ਾ ਦਿਓਲ ਨੇ ਵੀ ਨਜ਼ਰ ਵੱਟੂ ਅਤੇ ਦਿਲ ਵਾਲੇ ਇਮੋਜੀ ਸ਼ੇਅਰ ਕਰਕੇ ਆਪਣੇ ਪਿਤਾ ਨੂੰ ਪਿਆਰ ਦਿੱਤਾ। ਧਰਮਿੰਦਰ ਦੇ ਹੋਰ ਪ੍ਰਸ਼ੰਸਕ ਵੀ ਉਹਨਾਂ ਨੂੰ ਪਿਆਰ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਹਾਲ ਹੀ ਦੇ ਵਿੱਚ ਧਰਮਿੰਦਰ ਤੇ ਦੁੱਖਾਂ ਦਾ ਪਹਾੜ ਉਸ ਵੇਲੇ ਡਿੱਗ ਗਿਆ ਸੀ ਜਦੋਂ ਉਹਨਾਂ ਦੇ ਸਭ ਤੋਂ ਕਰੀਬੀ ਦੋਸਤ ਮਨੋਜ ਕੁਮਾਰ ਇੰਡਸਟਰੀ ਨੂੰ ਅਲਵਿਦਾ ਕਹਿ ਕਹਿ ਗਏ, ਦੁਨੀਆ ਨੂੰ ਛੱਡ ਗਏ।
ਪਰ ਉਹ ਆਪਣੇ ਦੋਸਤ ਦੇ ਅੰਤਿਮ ਸੰਸਕਾਰ ਦੇ ਵਿੱਚ ਵੀ ਸ਼ਾਮਲ ਹੋਏ ਅਤੇ ਦੋਸਤ ਦੀ ਮੌਤ ਤੋਂ ਬਾਅਦ ਦੁੱਖ ਅਤੇ ਸੋਗ ਮਨਾਉਂਦੇ ਵੀ ਉਹਨਾਂ ਨੂੰ ਵੇਖਿਆ ਗਿਆ। ਦੋਵੇਂ ਆਪਣੇ ਕਰੀਅਰ ਦੀ ਸ਼ੁਰੂਆਤ ਤੋਂ ਹੀ ਇੱਕ ਦੂਜੇ ਦੇ ਚੰਗੇ ਦੋਸਤ ਸੀ। ਕਿਹਾ ਜਾਂਦਾ ਹੈ ਕਿ ਜਦੋਂ ਧਰਮਿੰਦਰ ਥੱਕ ਗਏ ਸਨ ਤਾਂ ਸਿਨੇਮਾ ਛੱਡਣ ਬਾਰੇ ਸੋਚ ਰਹੇ ਸਨ, ਤਾਂ ਮਨੋਜ ਨੇ ਹੀ ਉਹਨਾਂ ਨੂੰ ਕਿਹਾ ਸੀ ਕਿ ਹਾਰ ਨਾ ਮੰਨੋ, ਤੇ ਫਿਰ ਇੱਕ ਵਾਰ ਫਿਰ ਤੋਂ ਇੰਡਸਟਰੀ ਦੇ ਵਿੱਚ ਉਹਨਾਂ ਦੀ ਗੱਲ ਮੰਨ ਕੇ ਧਰਮਿੰਦਰ ਆਏ ਸੀ। ਤਾਂ ਧਰਮਿੰਦਰ ਦੀ ਇਹ ਪੋਸਟ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਹੁਣ ਇਹ ਕਨਫਰਮ ਨਹੀਂ ਹੈ ਕਿ ਧਰਮਿੰਦਰ ਸ਼ਾਇਦ ਕਿਸੇ ਫਿਲਮ ਦੇ ਸੈੱਟ ਤੇ ਕੰਮ ਕਰ ਰਹੇ ਨੇ ਜਾਂ ਫਿਰ ਕੋਈ ਨਿੱਜੀ ਜ਼ਿੰਦਗੀ ਦੇ ਨਾਲ ਜੁੜੀ ਉਹਨਾਂ ਨੇ ਕੋਈ ਗੱਲ ਸ਼ੇਅਰ ਕੀਤੀ ਹੈ।